ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਹੈਗਾ ਸੱਜਣੋ ਜੇ ਗੱਲਬਾਤ ਕਰ ਲਈਏ ਸੰਗਰੂਰ। ਢਿੱਲੋਂ ਡੇਅਰੀ ਫਾਰਮ ਤੇ ਪਹੁੰਚੇ ਹੋਏ ਆ। ਆਪਣਾ ਗੋਤੀ ਆ ਸੱਜਣਾ। ਬੱਚੀਆਂ ਚਾਰ ਦਿਖਾਵਾਂਗੇ ਟੌਪਰ ਬਿਲਕੁਲ, ਦੋ ਦੇ sexed seman ਲੱਗਿਆ ਤੇ ਚਾਰੇ ਹੈਗੀਆਂ ਦੰਦਾਂ ਦੇ ਵਿੱਚ, ਤੇ ਇੱਕ ਹੈਗੀ ਆ ਇਧਰਲੇ ਬੰਨੇ ਤਾਜੀ ਸੂਈ ਫੁੱਲ ਵੱਡੇ ਕੱਦ ਕਾਠ 'ਚ। ਤੇ ਬਾਕੀ ਜਿਹੜੀ ਪ੍ਰਿੰਟ ਦੀ ਕੁਆਲਿਟੀ ਹੈ, ਬੱਚੀਆਂ ਦੀ ਕੁਆਲਿਟੀ ਆ, ਉਹ ਹੈਗੀ ਆ ਸੱਜਣੋ ਬਿਲਕੁਲ ਐਂਡ ਕੁਆਲਿਟੀ। ਤੇ ਬਾਕੀ ਤੁਹਾਨੂੰ ਮੈਂ ਦੇ ਦੇਣਾ ਦੀਵਾਲੀ ਦੀਆਂ ਵਧਾਈਆਂ। ਤੇ ਆਜੋ ਬਾਕੀ ਬਾਈ ਨਾਲ ਮਿਲਾ ਦੇਣਾ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾਵਾਂਗੇ, ਕੱਲੀ ਕੱਲੀ ਦਾ ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਪੰਮਿਆ, ਫਿਰ ਕਿਵੇਂ ਆ?
ਠੀਕ ਆ ਬਾਈ, ਵਧੀਆ, ਠੀਕ ਠਾਕ।
ਚੜ੍ਹਦੀ ਕਲਾ?
ਹਾਂਜੀ ਹਾਂਜੀ ਬ੍ਰਦਰ, ਪੂਰਾ ਵਧੀਆ। ਹਾਂਜੀ।
ਹਾਂ, ਤੂੰ ਮੂਵ ਔਨ ਹੋ ਗਿਆ ਹਨਾ? ਹਾਂ, ਉਹ ਫਿਲਮਾਂ ਦਾ ਨਹੀਂ ਮੂਵ ਔਨ ਹੋਇਆ ਸੀ ਹਨਾ?
ਹਾਂਜੀ ਹਾਂਜੀ ਬਾਈ ਜੀ ਹੁਣ। ਹਾਂ ਹਾਂ ਹਾਂ, ਉਦੋਂ ਨਹੀਂ ਸੀ ਹੋਏ ਆਪਾਂ।
ਆ ਇੱਕ ਪੰਮਾ ਫਿਲਮ 'ਚ ਵੀ ਹੁੰਦਾ ਅਮਰਿੰਦਰ ਗਿੱਲ, ਉਹ ਉਹਨੂੰ ਪੁੱਛਦੇ ਹੁੰਦੇ ਨੇ ਵੀ ਤੂੰ ਮੂਵ ਔਨ ਹੋ ਗਿਆ, ਪਰ ਇਹ ਸੱਜਣ ਮੂਵ ਔਨ ਹੋ ਗਿਆ, ਇਹਨੇ ਆਪਦੇ 'ਚ ਕੁਆਲਿਟੀ ਵਧਾਈ ਆ, ਘਟਾਈ ਨਹੀਂ ਵਪਾਰ ਲੈਣ ਦੇ ਵਿੱਚ।
ਹਾਂ ਹਾਂਜੀ ਬਾਈ, ਤੁਹਾਨੂੰ ਤੁਹਾਨੂੰ ਪਤਾ ਵੀ ਛੋਟੇ ਲੈਵਲ ਤੋਂ ਸ਼ੁਰੂ ਕਰਨਾ ਪੈਂਦਾ ਹੈ ਨਾ ਵੀਰੇ, ਵੱਡਾ ਤਾਂ ਆਪਾਂ ਇੱਕੋ ਲੈਵਲ ਨੂੰ ਛੇੜ ਵੀ ਨਹੀਂ ਸਕਦੇ ਨਾ।
ਹਾਂ ਹਾਂ, ਠੀਕ ਹੈ ਗੱਲ।
ਹਾਂਜੀ ਹਾਂ ਬ੍ਰਦਰ।
ਹੌਲੀ ਹੌਲੀ ਬਾਈ ਹੋਰੀ ਹੁਣ ਕੁਆਲਿਟੀ ਦੀਆਂ ਚੀਜ਼ਾਂ ਤੇ ਪਹੁੰਚ ਗਏ, ਕਿਉਂਕਿ ਇੱਕੋ ਦਿਨ ਹੀ ਜੇ ਮੈਂ ਗੱਲਬਾਤ ਕਰ ਲਾਂ ਬੱਤੀ ਕਿਲੋ ਵਾਲਾ ਪੈਂਹਠ ਸੱਤਰ ਨਹੀਂ ਖੇਡ ਸਕਦਾ। ਹੌਲੀ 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 ਸਟੈਪ ਬਾਈ ਸਟੈਪ ਬੰਦਾ ਸਿੱਖਦਾ ਜਾਂਦਾ ਹਨਾ।
ਹਾਂ ਹਾਂਜੀ ਬ੍ਰਦਰ। ਹਾਂਜੀ ਬ੍ਰਦਰ, ਹਾਂਜੀ ਹਾਂਜੀ।
ਹਾਂ, ਇੱਕ ਗੱਲ ਹੋਰ ਵੀ ਦੱਸ ਦੇਣਾ, ਜਿਹੜੇ ਨਵੇਂ ਸੱਜਣ ਕਰਨ ਨੂੰ ਫਿਰਦੇ ਨੇ, ਤਜਰਬੇ ਦਾ ਕੰਮ ਹੀ ਆ ਬਈ ਇਹ।
ਹਾਂਜੀ ਬ੍ਰਦਰ, ਹਾਂਜੀ, ਤਜਰਬੇ ਦਾ।
ਇਹ ਕੰਮ ਹੈਗਾ ਸੱਜਣੋ ਤਜਰਬੇ ਦਾ। ਜੇ ਆਪਾਂ ਕਹੀਏ ਵੀ ਆਪਾਂ ਇਕੱਲੇ ਪੈਸੇ ਦੇ ਜ਼ੋਰ ਤੇ ਵਪਾਰ ਕਰ ਲਾਂਗੇ, ਪੈਸੇ ਦੇ ਜ਼ੋਰ ਤੇ ਵੀ ਨਹੀਂ ਕਰ ਸਕਦੇ ਨਾ।
ਹਾਂਜੀ ਬ੍ਰਦਰ, ਨਹੀਂ ਪੈਸੇ ਜ਼ੋਰ ਤਾਂ ਨਹੀਂ ਵੀਰੇ ਹੁੰਦਾ ਕਈ ਵਾਰ।
ਆ ਇੱਥੋਂ ਕਰ ਲਈਏ ਸ਼ੁਰੂ ਫਿਰ।
ਹਾਂਜੀ ਬ੍ਰਦਰ, ਹਾਂਜੀ।
ਇਹਦੇ ਆਰਡਰ ਤੇ ਮਾਰ ਦੇ ਗਹਿਰੀ, ਪਹਿਲਾਂ ਤਾਂ ਕੈਮਰਾ ਨੇੜੇ ਜੇ ਲਿਆ ਕੇ ਦਿਖਾ ਦੇ ਓਏ, ਇਹਦੇ ਆਰਡਰ ਤੇ ਮਾਰ ਦੇ ਕੈਮਰਾ।
ਵੀਰੇ ਨਾੜਾ ਚੈੱਕ ਕਰ ਲਾ, ਦੇਖ ਬ੍ਰਦਰ।
ਹਾਂ, ਇਹਦੀ ਕੀ ਗੱਲਬਾਤ ਆ ਪੰਮੇ?
ਬ੍ਰਦਰ ਇਹ ਦੂਜਾ ਸੂਆ ਹੈ ਤੇ ਹਲੇ ਤੇ ਪੰਦਰਾਂ ਦਿਨ ਬਾਕੀ ਨੇ ਸੂਣ ਚ।
ਹਾਂਜੀ,
ਵੀਰੇ ਮਾਣ ਤਾਂ ਕਰੀਦਾ ਨਹੀਂ ਹੁੰਦਾ ਹਨਾ, ਜਦੋਂ ਵੀਰੇ ਬੈੜ ਨੇ ਸੂਣਾ ਨਾ ਪੰਡ ਲਾ ਦੂ ਵੀਰੇ ਲੇਵੇ ਦੀ।
ਠੀਕ ਆ ਜੀ, ਠੀਕ ਆ ਗੱਲ,
ਦੇਖ ਹਾਲੇ ਤਾਂ ਵੀਰੇ ਦਿਨ ਪੰਦਰਾਂ ਪਏ ਨੇ, ਫਾੜੀ ਵਾਲਾ ਲੇਵਾ ਬੈੜ ਦਾ ਵੀਰੇ, ਮੂੰਹੋਂ ਚੌਗੀਆ ਛਿੱਗ ਦੇ ਦੰਦ ਚੱਕਦੀ ਆ ਹਲੇ।
ਠੀਕ ਆ ਜੀ। ਸੂਆ ਦੂਜਾ,
ਸੂਆ ਬ੍ਰਦਰ ਦੂਜਾ, ਥਣ ਚੈੱਕ ਕਰ ਲਾ ਵੀਰੇ ਬੈੜ ਦੇ।
ਪਹਿਲਣ ਦਾ ਕੀ ਗੱਲਬਾਤ ਰਹੀ ਆ?
ਪਹਿਲਣ ਦਾ ਵੀਰੇ ਬਾਈ ਆਪਣੇ ਵੀਹ ਬਾਈ ਕਹਿੰਦਾ ਵੀਹ ਵੀਹ ਲੀਟਰ ਦੁੱਧ ਨੇ ਘਰੇ ਚੋਇਆ ਹੋਇਆ ਬ੍ਰਦਰ ਇਹਦਾ।
ਤੋਰ ਦੇ ਖੋਲ ਕੇ।
ਹਾਂਜੀ, ਫੇਸ ਕੁਆਲਿਟੀ ਦੇਖ ਭਰਾਵਾ, ਸਿਰਾ ਹੀ ਆ ਵੀਰੇ, ਦੇਖ ਪ੍ਰਿੰਟ ਵਗੈਰਾ ਵੀਰੇ ਕੋਕਾ ਪੀਸੀ ਆ।
ਠੀਕ ਆ ਗੱਲ। ਇਹ ਗੱਬਣ ਕਿਹੜੇ ਸੀਮਨ ਤੋਂ, ਕੋਈ ਜਾਣਕਾਰੀ?
ਗੱਬਣ ਵੀਰੇ ਕਨਵੈਨਸ਼ਨਲ ਆ, ਆਪਾਂ ਉਹੀ ਗੱਪ ਮਾਰੀ ਚੱਲੀਏ ਹਨਾ ਵੀਰੇ, ਜਿਹੜੀ ਆਪਣੇ ਲਈ ਸੈਕਸਡ ਹੈਗੀ ਆ ਨਾ ਆਪਾਂ ਉਹ ਵੀ ਦੱਸਾਂਗੇ।
ਠੀਕ ਆ ਗੱਲ।
ਇਹ ਕਨਵੈਨਸ਼ਨਲ ਸੀਮਨ ਲੱਗੇ ਹੋਏ ਨੇ
ਇਹ ਸੂਆ ਹੈਗਾ ਸੱਜਣੋ ਦੂਜਾ, ਕੁਆਲਿਟੀ ਕਬੂਲਟੀ ਹੈਗੀ ਆ ਬੱਚੀ ਦੀ ਬਿਲਕੁਲ ਟੌਪ ਕੁਆਲਿਟੀ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਆਪਣੀ ਬਾਈ। ਥਾਣਾ ਪੱਖੋਂ ਤੇ ਪ੍ਰਿੰਟ ਜੇ ਬੈੜ ਚ ਕੋਈ ਨੁਕਸ ਨਿਕਲ ਗਿਆ ਵੀਰੇ ਵਾਪਸ ਹੋਊਗੀ ਬੈੜ ਆਪਣੀ, ਠੀਕ ਹੈ।
ਠੀਕ ਹੈ ਜੀ।
ਅਸਲ ਤਾਂ ਵੀਰੇ ਮੈਂ ਹਰੇਕ ਨੂੰ ਐਂ ਕਹਿਣਾ ਵੀ ਬੰਦਾ ਇੱਥੋਂ ਆਪਦਾ ਤਸੱਲੀ ਕਰਕੇ ਲੈ ਕੇ ਜਾਵੇ।
ਕੇਰਾਂ ਗੇੜਾ ਹੋਰ ਦਵਾ ਦੇ ਇਹਨੂੰ, ਬੋਚ ਕੇ ਬੋਚ ਕੇ ਕੇਰਾਂ ਗੇੜਾ ਇਹਨੂੰ ਹੋਰ ਦਵਾ ਦੇ।
ਲੋ ਬ੍ਰਦਰ, ਜ਼ਰੂਰ ਦਵਾ ਦਿੰਦੇ ਆ ਜੀ। ਹਾਂਜੀ ਹਾਂਜੀ, ਕੋਈ ਨਾ ਕੋਈ
ਸੂਆ ਸੂੰਦੀ ਆ ਦੂਜਾ, ਦਿਨ ਕੱਢਦੀ ਆ ਪੰਦਰਾਂ, ਤੇ ਕੁਆਲਿਟੀ ਕਬੂਲਟੀ ਇਹਦੀ ਤੁਹਾਡੇ ਸਾਹਮਣੇ ਆ, ਕਮੈਂਟ ਕਰਕੇ ਤੁਸੀਂ ਇਹ ਮੈਨੂੰ ਦੱਸਣੀ ਹੈ।
ਦੂਜਾ। ਹਾਂਜੀ ਹਾਂਜੀ ਬਾਈ, ਥਣ ਦੇਖ ਤੂੰ ਬੈੜ ਦੇ ਕਿੱਦਾਂ ਦਾ ਲੱਗਿਆ ਹਨਾ।
ਹਾਂ, ਕੁਆਲਿਟੀ ਆ ਗਈ ਟੌਪਰ ਤੇ।
ਦੇਖ। ਹਾਂਜੀ, ਆਹ ਦੇਖ ਬਾਈ, ਖੜਾ ਕੇ ਵੀ ਦਿਖਾ ਦੇ ਨਾਲ ਬੈਠ ਦਾ ਨਾ ਤੂੰ ਥਣ ਲੇਵਾ ਚੈੱਕ ਕਰ, ਸਾਈਡ ਦੀ ਦੇਖ ਵੀ ਬੈੜ ਦੇ ਨਾੜਾਂ ਦਾ ਦੇਖ ਕਿਵੇਂ ਜਾਲ ਬਣਿਆ ਪਿਆ ਬਾਈ।
ਜਿਹੜਾ ਨਾੜਾਂ ਕਹਿੰਦੇ ਵੀ ਐ ਨੇ ਜਿਵੇਂ ਭਾਰਤ ਦਾ ਨਕਸ਼ਾ ਬਣਿਆ ਹੁੰਦਾ ਆਰਡਰ ਦੇ ਉੱਤੇ, ਉਹ ਗੱਲਬਾਤ ਆ।
ਹਾਂ ਬਾਈ ਦੇਖ।
ਤੇ ਫੋਰ ਬਾਈ ਫੋਰ ਆਰਡਰ ਆ, ਥੱਲੇ ਜੇ ਲਾ ਕੇ ਦਿਖਾ ਦੇ ਗਰੀ ਸਮਾਰ ਕੇ। ਓਏ ਤੇਰੇ ਨੂੰ ਮਾਰਨ ਦਿੰਦੇ ਲੱਤ ਅਸੀਂ।
ਨਾ ਨਾ ਵੀਰੇ, ਲੱਤ ਤਾਂ ਮਾਰਨ ਵਾਲੀ ਚੀਜ਼ ਨਹੀਂ ਹੈਗੀ, ਚੀਜ਼ਾਂ ਨਹੀਂ ਹੈਗੀਆਂ।
ਹਾਂ, ਲੱਤਾਂ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ ਇਹ।
ਹਾਂ ਬਾਈ।
ਲੈ ਚੱਲ ਇਹਨੂੰ ਪੰਮੇ।
ਹਾਂਜੀ ਬ੍ਰਦਰ।
ਸੂਆ ਦੂਜਾ ਸੂੰਦੀ ਆ, ਪੰਦਰਾਂ ਦਿਨ ਇਹਦੇ ਬਾਕੀ ਨੇ। ਤੇ ਪ੍ਰਿੰਟ ਪ੍ਰਿੰਟ ਦੀ ਕੁਆਲਿਟੀ ਆ ਜਿਹੜੀ, ਕੁਆਲਿਟੀ ਬਾਈ ਦੇ ਸਾਰੇ ਜਾਨਵਰਾਂ ਦੀ ਐਂਡ ਆ।
ਹਾਂਜੀ ਬਾਈ ਜੀ।
ਇਹਦੇ ਫਿਰ ਪੰਮਿਆ ਹੁਣ ਪੈਸੇ ਕਿੰਨੇ ਲੈ ਲਾਂਗੇ ਆਪਾਂ ਇਹਦਾ?
ਪੈਸੇ ਬਾਈ ਆਪਾਂ ਮਾਨਤਾ ਨਹੀਂ ਕਰਾਂਗੇ ਬੰਦੇ ਦਾ, ਸ਼ਾਰਟ ਛੱਪਾ ਹੀ ਹੋਊਗਾ ਵੀਰੇ ਜਿੰਨਾ ਆਪਾਂ ਕਰਾਂਗੇ।
ਠੀਕ ਹੈ ਗੱਲ।
ਤੇ ਵੀਰੇ ਇਹਦਾ ਆਪਾਂ ਪੈਸੇ ਲਵਾਂਗੇ ਅਠਾਹਠ ਹਜ਼ਾਰ ਰੁਪਇਆ,
ਇਹਦਾ ਲਵਾਂਗੇ ਆਪਾਂ ਅਠਾਹਠ ਹਜ਼ਾਰ, ਮਾਨਤਾਨ ਛੋਟ ਛੱਪਾ ਉਹਦੇ ਚੋਂ ਕਰ ਦਾਂਗੇ।
ਪੂਰਾ ਫੁੱਲ ਕਰਾਂਗੇ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ, ਜਿਹੜਾ ਮਰਜ਼ੀ ਬੰਦਾ ਜੇ ਬਾਈ। ਹਾਂ
ਦੀਵਾਲੀ ਤੇ ਕੀ ਆਫਰ ਦੇ ਰਿਹਾ?
ਬਾਈ, ਮੇਰੀ ਗੱਲ ਸੁਣ, ਦੀਵਾਲੀ ਦੇ ਆਪਾਂ ਜਿਹੜਾ ਆਫਰ ਦਿੰਦੇ ਹੁੰਦੇ ਨੇ ਵੀ ਪਹੁੰਚ ਕਰਦੇ ਬਾਈ, ਪਹੁੰਚ ਤਾਂ ਆਪਾਂ ਕਰਦੇ ਨਹੀਂ, ਠੀਕ ਆ।
ਠੀਕ ਆ, ਠੀਕ ਆ ਗੱਲ,
ਪਹੁੰਚ ਤਾਂ ਬਾਈ ਇਹ ਮੇਰੀ ਗੱਲ ਸੁਣ ਲਾ ਬਾਈ, ਜਿਹੋ ਜਿਹਾ ਆਪਾਂ ਬੰਦਾ ਕਰੂ ਵੀ ਪਹੁੰਚ ਕਰਦੇ ਸੌ ਕਿਲੋਮੀਟਰ ਚ ਬਾਈ, ਉਹੋ ਜਿਹਾ ਬੰਦਾ ਅਗਲੇ ਪਸ਼ੂ ਚ ਵਧਾ ਦਿੰਦਾ ਪੈਸੇ, ਗੱਲ ਉੱਥੇ ਹੀ ਜਾਂਦੀ ਹੈ ਵੀਰੇ।
ਠੀਕ ਆ ਗੱਲ, ਠੀਕ ਆ ਗੱਲ।
ਪਹੁੰਚ ਆਪਣੀ ਇਹ ਹੈ ਵੀ ਜਿਹੜਾ ਬੰਦਾ ਆਊਗਾ ਉਹਨੂੰ ਦੋ ਹਜ਼ਾਰ ਰੁਪਇਆ ਸ਼ਾਰਟ ਹੈ, ਸ਼ਾਰਟ ਹਰੇਕ ਪਸ਼ੂ ਚੋਂ ਦੋ ਹਜ਼ਾਰ ਰੁਪਇਆ ਸ਼ਾਰਟ ਆ ਬ੍ਰਦਰ,
ਦੋ ਹਜ਼ਾਰ ਰੁਪਿਆ ਹਰੇਕ ਪਸ਼ੂ ਤੇ ਛੋਟ ਆ। ਬਾਕੀ ਬਾਈ ਨੇ ਦੱਸ ਵੀ ਦਿੱਤਾ, ਕਹਿੰਦਾ ਜੇ ਕੋਈ ਖਰਾਬੀ ਆ ਤਾਂ ਵਾਪਸੀ ਤੱਕ ਦੀ ਵੀ ਆਪਣੀ ਜ਼ਿੰਮੇਵਾਰੀ ਆ।
ਜ਼ਿੰਮੇਵਾਰੀ ਆ। ਹਾਂ ਬਾਈ।
ਬਾਕੀ ਤੁਹਾਨੂੰ ਇੱਕ ਗੱਲ ਦੱਸ ਦਣਾ, ਉਰੀ ਪਸ਼ੂ ਨੂੰ ਟੋਕ ਕੇ ਲੈ ਜਾਓ, ਕਈ ਵਾਰੀ ਇਹ ਸਾਹਾਂ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਵੀ ਤੁਹਾਡੇ ਘਰੇ ਜਾ ਕੇ ਕੋਈ ਦਿੱਕਤ ਪੈ ਜੇ, ਹਨਾ।
ਹਾਂਜੀ ਹਾਂਜੀ ਬ੍ਰਦਰ। ਹਾਂ ਬਾਈ, ਮੈਂ ਉਹੀ ਕਹਿਣਾ ਵੀ ਆਪਣੀ ਗਾਰੰਟੀ ਹੈ ਇੱਥੇ।
ਠੀਕ ਹੈ, ਠੀਕ ਹੈ ਜੀ,
ਦੇਖੋ ਆਨਲਾਈਨ ਵੀਰੇ ਆਪਾਂ ਭੇਜਦੇ ਨਹੀਂ, ਆਨਲਾਈਨ ਤਾਂ ਵੀਰੇ ਆਪਾਂ ਭੇਜਦੇ ਨਹੀਂ। ਆਨਲਾਈਨ ਵੀਰੇ ਜਿਵੇਂ ਕਿ ਬਾਹਰ ਦਾ ਗਾਹਕ ਮਹਾਰਾਸ਼ਟਰ ਵੀਰੇ, ਉੱਤਰਾਖੰਡ ਭੇਜੀ ਨੇ ਆਪਣੇ ਦੋ ਬਹਿਣਾ ਹੋਣਾ, ਆਪਾਂ ਬੰਦੇ ਨਾਲ ਵੀ ਗੱਲ ਕਰਾ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਉਧਰ ਵੀਰੇ ਆਪਾਂ ਬਾਹਰ ਭੇਜਦੇ ਆ, ਤੂੰ ਮੰਨ ਕੇ ਚੱਲ ਆਪਣਾ ਜਿਹੜਾ ਜ਼ਿਮੀਦਾਰ ਭਾਈ ਆ ਪੰਜਾਬ 'ਚ ਵੀਰੇ, ਉਹ ਆਪਦੀ ਆਪ ਚੈੱਕ ਕਰਕੇ ਇੱਥੋਂ ਲੈ ਕੇ ਜਾਵੇ।
ਆਪਦੀ ਚੈੱਕ ਕਰਕੇ ਲਿਜਾਵੇ।
ਹਾਂਜੀ ਹਾਂਜੀ ਬ੍ਰਦਰ।
ਇਹ ਕਿੰਨੇ ਦੀ ਮਿਲੂ? ਛਿਆਹਠ ਹਜ਼ਾਰ ਇਹ ਮਿਲੂਗੀ ਛਿਆਹਠ ਦੀ।
ਛਿਆਹਠ ਹਜ਼ਾਰ ਦੀ।
ਤੇ ਹੁਣ ਮਾਰਦੇ ਸੂਈ ਹੋਈ ਤਾਂ ਇੱਥੋਂ ਇੱਥੋਂ ਦਿਖਾ ਦੇ ਲੰਬਾਈ ਲੰਬੂਈ ਇਹਦੀ, ਇੱਥੋਂ ਫੇਸ ਕੁਆਲਿਟੀ ਦਿਖਾ ਦੇ।
ਹਾਂ, ਅਠਾਹਠ ਮੁੱਲਾ, ਛਿਆਹਠ ਦੀ ਦੇ ਦਾਂਗੇ। ਲੰਬਾਈ ਲੰਬੂਈ ਦਾ ਵੀਰੇ ਕੋਕਾ ਪੀਸ ਹੀ ਹੈ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀਰੇ ਦੂਜਾ ਸੂਆ ਹੈ, ਦੰਦਾਂ 'ਚ ਵੀਰੇ ਚੌਗੀ ਹੈ ਇਹ ਵੀ।
ਦੰਦਾਂ 'ਚ ਕਿਵੇਂ ਆ? ਬੱਚਾ ਨਾਲ ਕੀ ਹੈ ਨਾ
ਬੱਚਾ ਵੀਰੇ ਮੇਲ ਹੈ ਇਹ ਵੀਰੇ, ਤੜਕੀ ਸੂਈ ਹੈ ਵੀਰੇ ਇਹ ਇੱਕ ਵਜੇ।
ਜੇਰ ਇਹਦੀ?
ਜੇ ਵੀਰੇ ਡਨ ਹੈ, ਵੀਡੀਓ ਦਿਖਾ ਦੂੰ ਮੈਂ ਬੰਦੇ ਨੂੰ।
ਠੀਕ ਆ ਗੱਲ, ਤੋਰ ਦੇ ਕੋਲ
ਹਾਂਜੀ, ਆਪਣੀ ਗਾਰੰਟੀ ਹੈ। ਤੋੜ ਕੇ ਪਹਿਲਾਂ ਬਈ ਇਹਦਾ ਲੇਵਾ ਚੈੱਕ ਕਰਾ ਦੇ ਯਾਰ ਬੈਠ ਦਾ ਬਾਈ, ਬਾ ਕਮਾਲ ਹੈ, ਦੇਖ ਲੇਵਾ ਤੂੰ।
ਥੋੜੀ ਬਹੁਤੀ ਭਲ ਵਾਦੀ ਆ ਪਰਲੇ ਬੰਨੇ ਨੂੰ।
ਹਾਂ, ਭਲਬਾਦੀ ਜ਼ਰੂਰ ਹੈਗੀ ਆ ਬ੍ਰਦਰ,
ਹਾਂ, ਥੋੜੀ ਬਹੁਤੀ ਭਲ ਜ਼ਰੂਰ ਆ, ਕਿਉਂਕਿ ਸੂਆ ਦੂਜਾ, ਦੰਦਾਂ 'ਚ ਹੈਗੀ ਆ ਚਾਰ ਦੰਦ।
ਚਾਰ ਦੰਦ ਦਾ ਬ੍ਰਦਰ।
ਕੱਦ ਇਹਦਾ ਹੈਗਾ ਮੇਰਾ ਖਿਆਲ ਆ ਸਾਰੀਆਂ ਤੋਂ ਵੱਡਾ।
ਹਾਂਜੀ ਹਾਂਜੀ ਬ੍ਰਦਰ, ਬੇਲ ਬੂਲ ਵੀਰੇ, ਕੱਦ ਕੁੱਦ ਕੋਕਾ ਪੀਸ ਹੀ ਆ ਬਾਈ ਇਹ ਵੀ ਚੀਜ਼।
ਤੇ ਚੀਜ਼ਾਂ ਬਾਈ ਦੀਆਂ ਸਾਰੀਆਂ ਕੁਆਲਿਟੀ ਦੀਆਂ ਨੇ, ਬਾਕੀ ਤੁਹਾਨੂੰ ਦਿਖ ਵੀ ਰਹੀਆਂ ਨੇ ਕੈਮਰੇ ਅੱਗੇ, ਕਿਉਂਕਿ ਇਹਦੇ 'ਚ ਮੈਂ ਕੁਝ ਲੁਕੋ ਨਹੀਂ ਸਕਦਾ ਇਹ ਚੀਜ਼ਾਂ 'ਚ। ਕੱਦ ਵੱਡਾ ਆ ਗਿਆ ਫੁੱਲ ਡਬਲ ਤੇ ਆਰਡਰ ਇਹਦਾ ਆ ਗਿਆ ਪੂਰਾ ਫਿਕਸ ਜਮਾ।
ਹਾਂਜੀ ਹਾਂਜੀ ਬ੍ਰਦਰ, ਫਿਕਸ ਆਰਡਰ ਹੈ। ਬੈੜ ਵੀਰੇ ਹੁਣ ਪਸਮਾ ਚ ਲਿਆਂਦੀ ਹੋਈ ਆਪਣੀ, ਆਪਾਂ ਗੱਪ ਨਹੀਂ ਮਾਰਦੇ ਹੈਗੇ।
ਠੀਕ ਆ ਗੱਲ,
ਹਾਂਜੀ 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 ਹਾਂਜੀ। ਬੱਚੇ ਦਾ ਕਰਦੀ ਆ ਵੀਰੇ ਥੋੜਾ ਜਿਹਾ।
ਕੋਈ ਗੱਲ ਨਹੀਂ, ਕੋਈ ਗੱਲ।
ਹਾਂਜੀ, ਦੁਬਾਰਾ ਦਵਾਉਣਾ ਵੀਰੇ ਕਿਹੜਾ?
ਹਾਂ, ਦਵਾ ਦੇ ਗੇੜਾ, ਕੇਰਾਂ ਦਵਾ ਦੇ ਗੇੜਾ, ਦੇਖਣ ਵਾਲੇ ਸੱਜਣਾ ਦੀ ਹਰੇਕ ਪੱਖ ਤੋਂ ਕਰਾ ਦੇ ਤਸੱਲੀ।
ਦੁਬਾਰਾ ਦਵਾ ਦਿੰਦੇ ਆ ਬਾਈ, ਕੋਈ ਚੱਕਰ ਗੱਲ ਨਹੀਂ।
ਕੱਦ ਵੱਡਾ ਆ ਗਿਆ ਸੱਜਣੋਂ ਫੁੱਲ ਡਬਲ, ਲੰਬਾਈ ਲੰਬੂਈ ਵੀ ਬੱਚੀ ਦੀ ਫੁੱਲ ਹੈ। ਤੇ ਬਾਕੀ ਆਰਡਰ ਕੁਆਲਿਟੀ ਤੁਹਾਨੂੰ ਇਹਦੀ ਦੱਸਦੀ ਆ ਵੀ ਇਹ ਚੀਜ਼ ਕੀ ਆ। ਤੇ ਪਿੱਛ
ਆਰਡਰ ਤਾਂ ਵੀਰੇ ਜਦੋਂ ਬੰਦਾ ਥੱਲੇ ਬਹਿ ਗਿਆ ਨਾ ਵੀਰੇ, ਡੇਢ ਮਿੰਟ 'ਚ ਵੀਰੇ ਧਾਰ ਚੋ ਕੇ ਖੜਾ ਹੋ ਜੂ ਬੰਦਾ ਇਹਦੇ ਥੱਲੋਂ, ਆਪਣੀ ਗਾਰੰਟੀ ਹੈ।
ਇਹਦੀਆਂ ਧਾਰਾਂ ਦਿਖਾ ਦਾਂਗੇ ਮਾਰ ਕੇ ਆਪਾਂ।
ਹਾਂ ਵੀਰੇ, ਤਾਂ ਧਾਰਾ ਮਾਰ ਕੇ ਦਿਖਾ ਦਾਂਗੇ।
ਹਾਂ, ਧਾਰਾਂ ਇਹਦੀਆਂ ਦਿਖਾ ਦਨੇ ਮਾਰ ਕੇ, ਕੋਈ ਕੋਈ ਗੱਲ ਨਹੀਂ, ਬੋਚ ਕੇ ਬੋਚ ਕੇ ਲੈ ਚੱਲ।
ਹਾਂਜੀ ਹਾਂਜੀ, ਬੱਚੇ ਦਾ ਜ਼ਰੂਰ ਕਰਦੀ ਆ ਭਾਈ।
ਧਾਰਾਂ ਇਹਦੀਆਂ ਸੱਜਣੋਂ ਮਾਰ ਕੇ ਦਿਖਾ ਦਾਂਦੇ ਆ, ਧਾਰਾਂ ਸੱਜਣੋਂ ਤੁਹਾਨੂੰ ਮਾਰ ਕੇ ਆਪਾਂ ਦਿਖਾ ਦਾਂਦੇ ਆ।
ਲੈ ਵੀਰੇ, ਪੰਪ ਵਾਲਾ ਸਿਸਟਮ ਆ ਯਾਰ, ਦੇਖ।
ਅਗਲਿਆਂ ਚੋਂ ਵੀ ਮਾਰਦੇ ਬਾਈ। ਤੇ ਫੋਕੀ ਫੂਕੀ ਪੂਰੀ ਆ ਨਾ ਚਵਾਈ ਦੀ, ਚਵਾਈ ਚਬੂਈ ਹੈਗੀ ਆ, ਪੰਪ ਵਾਲਾ ਸਿਸਟਮ ਆ, ਫੁੱਲ ਮੋਟੀ ਆ, ਚੀਚੀ ਵਰਗੀ ਧਾਰ ਪੈਂਦੀ ਆ।
ਦੇਖ ਬਾਈ ਦੇਖ,
ਲੈ ਪੈਸੇ ਦੱਸ ਦੇ ਹੁਣ, ਥੱਲੇ ਨਾ ਹਿਸਾਬ ਕਰ ਫੇਰ ਮਾਰਾ ਤਨਾ
ਦੇਖ ਬਾਈ ਕਿੰਨੀ। ਪੈਸੇ ਪੈਸੇ ਵੀਰੇ ਆਪਾਂ ਵੀਰੇ ਇਹਦਾ ਲਵਾਂਗੇ ਰੁਪਿਆ ਪਚਾਸੀ ਹਜ਼ਾਰ ਬ੍ਰਦਰ, ਪਚਾਸੀ ਹਜ਼ਾਰ ਚੋਂ ਮਾਣ ਤਾਨ ਕਰ ਦਾਂਗੇ ਵੀਰੇ।
ਮਾਨ ਤਾਨ ਛੋਟ ਛੱਪਾ ਕਰ ਦਾਂਗੇ।
ਹਾਂਜੀ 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 ਹਾਂਜੀ
ਤੇ ਬੈੜ ਆ ਗਈ ਸੱਜਣੋ ਕੱਦ ਕਾਠ ਵਾਲੀ, ਕੱਦ ਇਹਦਾ ਹੈਗਾ ਫੁੱਲ ਵੱਡਾ ਤੇ ਲੰਬਾਈ ਲੰਬੂਈ ਤੁਹਾਡੇ ਸਾਹਮਣੇ ਆ। ਤੇ ਇਹਦਾ ਬਾਈ ਕਹਿੰਦਾ ਪਚਾਸੀ ਚੋਂ ਦੋ ਮਾਨ ਤਾਨ ਇਹਦੇ ਚ ਹੋ ਜਾਊਗਾ।
ਹਾਂ ਵੀਰੇ, ਦੋ ਮਾਨਤਾਨ ਕਰਾਂਗੇ, ਬਾਕੀ ਜਿੰਨਾ ਦਾ ਬਾਈ ਆਪਣਾ ਸੌਦਾ ਹੋਊਗਾ ਵੀਰੇ ਉਹ ਚੋਂ ਵੀ ਦੋ ਹਜ਼ਾਰ ਰੁਪਇਆ ਸ਼ਾਰਟ ਆਪਣੀ, ਉਹ ਤਾਂ ਆਪਣਾ ਦੀਵਾਲੀ ਤੇ ਆਫਰ ਹੈਗਾ ਹੀ ਹੈਗਾ ਬ੍ਰਦਰ।
ਹਾਂਜੀ ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ ਹਾਂਜੀ ਬ੍ਰਦਰ,
ਜਿੰਨੇ ਦਾ ਬਾਈ ਕਹਿੰਦਾ ਸੌਦਾ ਭਿੜੂਗਾ ਉਹਦੇ ਚੋਂ ਦੋ ਹਜ਼ਾਰ ਹੋਰ ਛੱਡ ਦਾਂਗੇ।
ਹਾਂਜੀ ਹਾਂਜੀ ਬ੍ਰਦਰ ਹਾਂਜੀ।
ਤੇ ਹੁਣ ਲੈ ਚੱਲ ਗਰੀ ਤਿੰਨ ਨੰਬਰ ਵਾਲੀ ਤੇ ਤੋਰ ਦੋ ਜੀ ਖੋਲ ਕੇ। ਸੂਆ ਕਿਹੜਾ ਇਹਦਾ?
ਸੂਆ ਬ੍ਰਦਰ ਇਹਦਾ ਦੂਜਾ
ਸੂਆ ਦੂਜਾ। ਇਹ ਮੇਰਾ ਖਿਆਲ ਕੱਢਦੀ ਆ ਜ਼ਿਆਦੇ ਦਿਨ ਹਨਾ।
ਵੀਰੇ, ਆਪਾਂ ਗੱਪ ਮਾਰ ਕੇ ਦੇਣਾ ਨਹੀਂ ਜਾਨਵਰ, ਡੇਢ ਮਹੀਨਾ ਪਿਆ ਵੀਰੇ ਇਹਦਾ ਪੂਰਾ ਸਹੀ ਚੈੱਕ ਕਰਾ ਲੇ ਬੰਦਾ, ਪੈਸੇ ਆਪਾਂ ਦੇਵਾਂਗੇ ਚੈੱਕ ਕਰਾਈ ਦੇ ਬੰਦੇ ਨੂੰ ਜਿਹੜਾ ਨਾਲ ਡਾਕਟਰ ਲੈ ਕੇ ਆਊਗਾ।
ਹਾਂਜੀ ਠੀਕ ਹੈ ਜੀ। ਇਹਦਾ ਹੈਗਾ ਸੱਜਣੋ ਡੇਢ ਮਹੀਨਾ ਬਾਕੀ, ਪਰ ਬਾਡੀ ਬੂਡੀ ਵੱਛੀ ਦੀ ਬਹੁਤ ਆ, ਪ੍ਰਿੰਟ ਪ੍ਰਿੰਟ ਬਹੁਤ ਆ।
ਵੀਰੇ ਗੁੱਦ ਤਾਂ ਇੰਨੀ ਜ਼ਿਆਦਾ ਆ ਬੈੜ 'ਚ ਬਾਈ, ਗੱਲਾਂ ਕਰਾਊਗੀ ਬੈੜ ਜਿੱਦੇ ਸੂਪੀ। ਦੇਖ ਵੀਰੇ ਫੇਸ ਪ੍ਰਿੰਟ ਦੇਖ ਬੈੜ ਦਾ, ਹੋ ਤਾਂ ਗੱਲਾਂ ਦੀਆਂ ਗੱਲਾਂ ਦੇਖ, ਬੋਦੀ ਬੁੱਧੀ ਦੇਖ ਵੀਰੇ ਕਿੰਨੀ ਚੰਗੀ ਆ ਬੈੜ, ਕੋਕਾ ਪੀਸ ਹੈ ਬ੍ਰਦਰ।
ਇੱਥੋਂ ਇੱਥੋਂ ਦਿਖਾ ਦੀ ਗਰੀ ਫੇਸ ਤੇ ਮਾਰ ਦੇ ਕੈਮਰਾ। ਸੂਆ ਦੂਜਾ ਆ ਗਿਆ। ਦੰਦਾਂ 'ਚ ਕਿਵੇਂ ਆ ਇਹ ਬਾਈ?
ਸੂਆ ਦੂਜਾ, ਦੰਦਾਂ 'ਚ ਵੀਰੇ ਚੌਗੀ ਹੈ।
ਦੰਦਾਂ 'ਚ ਆ ਗਈ ਚਾਰ ਦੰਦ, ਡੇਢ ਮਹੀਨਾ ਬਾਕੀ ਆ। ਪਹਿਲਣ ਦਾ ਕੀ ਰਿਕਾਰਡ ਦੱਸਿਆ ਇਹਦਾ?
ਪਹਿਲਾਂ ਦਾ ਵੀਰੇ ਇਹਦਾ ਹੈਗਾ ਛੱਬੀ ਲੀਟਰ ਦਾ ਰਿਕਾਰਡ, ਛੱਬੀ ਸਤਾਈ ਛੱਬੀ ਸਤਾਈ ਵੀਰੇ ਇੱਥੇ ਹੀ ਅੜਦੀ ਰਹੀ ਹੈ ਇਹ ਬੈੜ।
ਛੱਬੀ ਸਤਾਈ ਕਿਲੋ ਦਾ ਬਾਈ ਕਹਿੰਦਾ ਪਹਿਲਣ ਦਾ ਰਿਕਾਰਡ ਆ। ਤੇ ਜਾਨ ਜੂਨ ਵੱਛੀ 'ਚ ਹੈਗੀ ਆ ਫੁੱਲ, ਕਿਸੇ ਵੀ ਪੱਖ ਤੋਂ ਹੱਥ ਨਹੀਂ ਧਰਾਉਂਦੀ।
ਫੁੱਲ ਹੈ ਬ੍ਰਦਰ, ਫੁੱਲ ਜਾਨ।
ਇਹਦੇ ਸੀਮਨ ਕਿਹੜਾ ਲੱਗਿਆ ਬਾਈ?
ਸੀਮਨ ਵੀਰੇ ਇਹਦੇ ਸੈਕਸਡ ਲੱਗਿਆ ਹੋਇਆ ਹਨੀ ਬੀ ਦਾ, ਹਨੀ ਬੀ ਦਾ, ਹਨੀ ਬੀ ਦਾ sexed semen ਲੱਗਿਆ ਹੋਇਆ ਬ੍ਰਦਰ ਇਹਦੇ।
ਕਿਹੜੇ ਦਾ? ਹਨੀ ਬੀ ਦਾ। ਇਹ ਕਿਹੜਿਆਂ ਦਾ ਆ ਗਿਆ ਬਾਈ?
ਇਹ ਵੀਰੇ ਆਪਾਂ ਨੂੰ ਤਾਂ ਪਤਾ ਨਹੀਂ, ਮੇਰੀ ਗੱਲ ਸੁਣ ਵੀਰੇ, ਮੇਰੇ ਮਾਸੀ ਦੇ ਮੁੰਡੇ ਤੋਂ ਹੀ ਆਈ ਹੋਈ ਹੈ ਇਹ ਬੈੜ।
ਠੀਕ ਹੈ,
ਹਾਂਜੀ ਬ੍ਰਦਰ, ਉਹ ਤੋਂ ਮੈਂ ਫੁੱਲ ਡਿਟੇਲ ਲੈ ਕੇ ਦੇ ਦੂੰਗਾ ਵੀਰੇ। ਉਹਨੇ ਜਾਣਾ ਸੀ ਕੈਨੇਡਾ ਵੀਰੇ, ਉਹਨੇ ਸਾਰਾ ਫਾਰਮ ਸੇਲ ਕਰਤਾ।
ਠੀਕ ਹੈ ਗੱਲ,
ਹਾਂਜੀ ਹਾਂ ਬ੍ਰਦਰ, ਆਪਣਾ ਲਾਟ ਅਗਲਾ ਬੱਸੀਆਂ ਦਾ ਵੀ ਆਊਗਾ ਵੀਰੇ, ਉਹਦੇ ਲਈ ਹੀਫਰ ਖੜੀਆਂ ਨੇ ਬਹੁਤ ਚੰਗੀਆਂ।
ਠੀਕ ਹੈ ਜੀ।
ਹਾਂਜੀ ਹਾਂ ਬ੍ਰਦਰ, ਉਹ ਤੋਂ ਆਇਆ ਹੋਇਆ ਹਨੀ ਬੀ ਦਾ sexed semen ਲੱਗਿਆ ਹੋਇਆ ਬ੍ਰਦਰ ਇਹਦੇ।
ਤੇ ਬਾਈ ਕਹਿੰਦਾ ਇਹਦੇ ਲੱਗਿਆ ਹੋਇਆ ਸੱਜਣੋ ਸੈਕਸਡ, ਤੇ ਡਿਟੇਲ ਉਹਦੀ ਵੀ ਕਿਹੜਿਆਂ ਦਾ ਆ ਗਿਆ ਉਹ ਬਾਈ ਕਹਿੰਦਾ ਪੁੱਛ ਕੇ ਆਪਾਂ ਤੁਹਾਨੂੰ ਦੱਸ ਦਾਂਗੇ।
ਹਾਂਜੀ ਹਾਂ ਬਾਈ, ਸੀਲ ਸੂਲ ਤਾਂ ਨਾ ਕਿਆ ਗੱਲਾਂ ਬਾਤਾਂ ਨੇ ਬੈਠਦੀਆਂ ਜੀ, ਦੇਖ ਯਾਰ।
ਤੇ ਮਹੀਨਾ ਕੱਢਦੀ ਆ ਡੇਢ।
ਹਾਂ ਬਈ ਡੇਢ ਮਹੀਨਾ ਕਰਦੀ ਆ, ਗੱਪ ਬੋਲ ਕੇ ਨਹੀਂ ਬਈ ਚੀਜ਼ ਦੇਣੀ ਆਪਾਂ ਨੇ।
ਠੀਕ ਹੈ ਗੱਲ। ਉਹ ਯਾਰ ਚਾਹੇ ਤੁਸੀਂ ਆਪਦਾ ਡਾਕਟਰ ਲਿਆ ਕੇ ਬਾਈ ਕੋਲੋਂ ਚੈੱਕ ਕਰਾ ਕੇ ਲੈ ਜਿਓ,
ਹਾਂਜੀ ਹਾਂਜੀ ਬਾਈ, ਲਹੂ ਰਹੂਗੀ ਵੀਰੇ ਟਾਈਟ ਅੱਡ ਦੀ, ਫਾਸਮਾ ਕਰੂ ਵੀਰੇ ਜਿੰਨਾ ਰੱਖੂਗੀ।
ਖਾਸਮਾ ਰੱਖੋ। ਠੀਕ ਹੈ
ਮਸਟਾਈਟਸ ਵਗੈਰਾ ਜਾਂ ਕੋਈ ਥਣਾ ਨੂੰ ਕੁਝ ਵੀ ਆਉਂਦੀ ਹੈ ਹਨਾ ਬਿਮਾਰੀ, ਉਹ ਬਿਮਾਰੀ ਬਿਲਕੁਲ ਨਹੀਂ ਆਉਂਦੀ ਵੀਰੇ ਇਹ ਬੈੜ ਨੂੰ।
ਹਾਂ, ਉਹ ਟੁੱਟਵੇਂ ਆਰਡਰ ਤੇ ਲੰਬੇ ਥਣ ਚ ਆਉਂਦੀ ਹੁੰਦੀ ਆ, ਉਹ ਤੁਹਾਨੂੰ ਮੈਂ ਪਹਿਲੀ ਦੱਸ ਦਣਾ।
ਹਾਂਜੀ
ਤੇ ਕੁਆਲਿਟੀ ਬਾਈ ਦੇ ਜਾਨਵਰਾਂ ਦੀ ਹੈਗੀ ਆ ਟੌਪ, ਦੰਦਾਂ 'ਚ ਚਾਰ ਦੰਦ ਆ, sexed semen ਲੱਗਿਆ, ਦੂਜਾ ਸੂਆ ਸੂੰਦੀ ਆ।
ਹਾਂਜੀ
ਪਹਿਲਣ ਦਾ ਰਿਕਾਰਡ ਰਿਹਾ ਛੱਬੀ ਸਤਾਈ ਕਿਲੋ ਦਾ, ਦੰਦਾਂ 'ਚ ਹੈਗੀ ਆ ਚਾਰ ਦੰਦ।
ਹਾਂਜੀ ਬ੍ਰਦਰ, ਚਾਰ ਦੰਦ ਬ੍ਰਦਰ। ਹਾਂਜੀ
ਤੋਰਾ ਤੂਰਾ ਬਾਡੀ ਬੂਡੀ ਹਰੇਕ ਪੱਖ ਤੋਂ ਵੱਛੀ ਆ ਗਈ ਲਾਜਵਾਬ।
ਹਾਂਜੀ ਬ੍ਰਦਰ।
ਬਾਕੀ ਚੀਜ਼ਾਂ ਤੁਹਾਨੂੰ ਦੱਸ ਵੀ ਰਹੀਆਂ ਨੇ, ਮਨ ਆ ਜਿਹੜਾ ਮਨ ਖੁਸ਼ ਹੋ ਗਿਆ ਬਾਈ ਦੇ ਜਾਨਵਰ ਦੇਖ ਕੇ। ਪੈਸੇ ਇਹਦੇ ਕਿੰਨੇ ਲਵਾਂਗੇ ਭਾਵੇਂ?
ਵੀਰੇ ਇਹਦਾ ਲਿਆਵਾਂਗੇ ਆਪਾਂ ਲੱਖ ਰੁਪਇਆ, ਇੱਕ ਲੱਖ ਬਾਈ।
ਇੱਕ ਲੱਖ।
ਮੇਰੀ ਗੱਲ ਸੁਣ ਲਾ, ਕਮੈਂਟਾਂ 'ਚ ਮੇਰਾ ਵੀਰ ਬਣ ਕੇ ਬਾਈ ਕੋਈ ਆਏ ਨਾ ਲਿਖੇ ਕੋਈ ਮੰਗੀ ਜਾਂਦਾ ਪੈਸੇ ਬਾਈ, ਚੀਜ਼ ਆ ਕੇ ਦੇਖੇ ਇੱਥੇ, ਜੇ ਨਾ ਨਿਕਲੀ ਬਾਈ ਫੇਰ ਅਗਲਾ ਕਹੇ ਵੀ ਮੂੰਹ ਤੇ ਥੁੱਕਰੇ ਬੰਦਾ ਵੀ ਹਾਂ ਵੀ ਤੇਰੀ ਚੀਜ਼ ਕੰਮ ਦੀ ਹੈ ਨਹੀਂ।
ਤੇ ਮੇਨ ਗੱਲ ਲੱਗਿਆ ਵੀ sexed ਆ ਨਾ, ਆਪਦਾ ਤਾਂ ਨਹੀਂ ਪਤਾ ਇਹ ਕਿਹੜੇ ਸੀਮਨ ਦੀ ਆ।
ਹਾਂ sexed ਲੱਗਾ ਹੈ ਬ੍ਰਦਰ। ਨਹੀਂ ਵੀਰੇ ਆ ਉਹ ਆਪਣੀ ਗੱਪ ਮਾਰ ਕੇ ਦੇਣੀ ਨਹੀਂ ਬਾਈ ਕਿਸੇ ਨੂੰ ਵੀ ਚੀਜ਼ ਹਨਾ, ਕੀ ਫਾਇਦਾ ਬਾਈ ਉਹ ਗੱਲਾਂ ਦਾ।
ਠੀਕ ਆ ਗੱਲ, ਆਪਦਾ ਨਹੀਂ ਪਤਾ।
ਹਾਂਜੀ
ਅੱਗੇ ਬਾਈ ਨੇ ਦੱਸਤਾ ਜਿਹੜਾ ਇਹਦੇ sexed ਲੱਗਿਆ। ਤੇ ਹੁਣ ਮਾਰਦੇ ਲਾਸਟ ਵਾਲੀ ਵੱਛੀ ਤੇ ਚਾਰ ਨੰਬਰ ਵਾਲੀ ਤੇ ਕੈਮਰਾ, ਉਹ ਵੀ ਤੋੜ ਦੇ ਬਾਈ ਖੋਲ ਕੇ।
ਇਹਦਾ ਸੂਆ ਕਿਹੜਾ?
ਇਹਦਾ ਵੀ ਵੀਰੇ ਦੂਜਾ ਸੂਆ ਹੀ ਆ।
ਇਹ ਦੰਦਾਂ 'ਚ ਕਿਵੇਂ ਆ?
ਇਹ ਵੀ ਵੀਰੇ ਛਿੱਕ ਦੇ ਦੰਦ ਪੂਰੇ ਨੇ ਬਾਈ ਇਹਦੇ।
ਇਹ ਛੇ ਦੰਦ ਹੈ।
ਹਾਂ ਵੀਰੇ, ਇਹ ਛੇ ਦੰਦ ਹੈ।
ਹਾਂ, ਇਹ ਕੋਈ ਸੱਜਣੋਂ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ ਵੀ ਸੂਇਆਂ 'ਚ ਅਗਲਾ ਕਹਿੰਦਾ ਹਰੇਕ ਦੂਜਾ ਕਹਤੀ, ਕਿਉਂਕਿ ਇਹ ਦੰਦਾਂ ਦੇ ਵਿੱਚ ਨੇ ਜਾਨਵਰ, ਤੁਸੀਂ ਚੈੱਕ ਵੀ ਕਰਕੇ ਲਿਜਾ ਸਕਦੇ ਹੋ।
ਹਾਂਜੀ ਬ੍ਰਦਰ। ਵੀਰੇ ਸਿਰਾ ਕੁਆਲਿਟੀ ਆ, ਜਿਹਨੂੰ ਸਿਰਾ ਕਹਿੰਦੇ ਹੁੰਦੇ ਨੇ ਨਾ ਬਾਈ, ਉਹ ਚੀਜ਼ ਆ ਇਹ।
ਕੱਦ ਬੈੱਡ ਇਹਦਾ ਫੁੱਲ ਡਬਲ ਆ ਗਿਆ, ਬਾਡੀ ਆ ਗਈ ਇਹਦੀ ਫੁੱਲ ਚੌੜੀ ਉੱਤੋਂ, ਜਿਵੇਂ ਇੱਕ ਦਮਾਨ ਬੈੱਡ ਹੁੰਦਾ ਉਹ ਗੱਲਬਾਤ ਹੀ ਆ।
ਹਾਂਜੀ ਹਾਂਜੀ ਬ੍ਰਦਰ। ਹਾਂਜੀ ਬ੍ਰਦਰ। ਦੇਖ ਵੀਰੇ, ਲੰਮੀ ਦੇਖ ਯਾਰ ਬੈੜ ਕਿੰਨੀ ਆ।
ਤੇ ਸਭ ਤੋਂ ਮੇਨ ਗੱਲ ਆ ਜਿਹੜਾ ਪ੍ਰਿੰਟ ਆ, ਪ੍ਰਿੰਟ ਦੇ
ਪ੍ਰਿੰਟ ਦਾ ਵੀਰੇ ਦੇਖ ਨਾ, ਮੈਂ ਜਦੋਂ ਬਾਈ ਨਮਾ ਦਿੰਦੇ ਆ ਨਾ, ਘੋੜਾ ਨਹੀਂ ਨਿਕਲਦਾ ਹੁੰਦਾ ਵੀਰੇ ਗੁਲਾਬੀ ਗੁਲਾਬੀ, ਉਸ ਰੋਡ ਵੀਰੇ ਬੈੜ ਗੁਲਾਬੀ ਗੁਲਾਬੀ ਨਿਕਲੇ ਆਉਂਦੀ ਆ।
ਹਾਂਜੀ ਗੁਲਾਬੀ ਪਿੰਡੇ 'ਚ ਆ ਗਈ ਹੈ ਨਾ।
ਗੁਲਾਬੀ ਪਿੰਡ ਦੀ ਬੈੜ ਆ ਵੀਰੇ, ਜੇ ਬੰਦਾ ਬਰੀਡਿੰਗ ਵਾਲਾ ਲਊਗਾ ਵੀਰੇ, ਜਿਹੜਾ ਇਹਨੂੰ ਲਊਗਾ, ਜਿਹਨੂੰ ਸਮਝ ਹੈ ਬਾਈ।
ਠੀਕ ਹੈ ਗੱਲ।
ਦੇਖ ਵੀਰੇ ਟਾਈਮ ਵੀਰੇ ਦੇ ਪੰਦਰਾਂ ਦਿਨ ਪਏ ਨੇ ਪੂਰੇ ਸਹੀ।
ਇਹਦਾ ਟਾਈਮ ਕਿੰਨਾ ਕੁ ਬਾਕੀ ਆ?
ਮਿਲਕ ਹੁਣੀ ਦੇਖ ਬਾਈ, ਨਾਣਾ ਲੇਵੇ ਤੇ ਹਲੇ ਲੇਵੇ ਦਾ ਵੀਰੇ ਕੁਝ ਨਹੀਂ ਕਰਿਆ ਹੈਗਾ ਇਹਨੇ, ਦੇਖ ਲੈ।
ਪੰਦਰਾਂ ਦਿਨ ਇਹਦੇ ਬਾਕੀ ਨੇ। ਇੱਥੋਂ ਗਹਿਰੀ ਇਹਦੇ ਕੱਦ ਦਾ ਆਈਡੀਆ ਕਰਾ ਦੇ ਪਹਿਲਾਂ।
ਕੱਦ ਦੇਖ ਵੀਰੇ, ਕੱਦ ਦਾ ਬਾ ਕਮਾਲ ਆ ਯਾਰ।
ਪਹਿਲਾਂ ਇਹਦਾ ਕੱਦ ਕਾਠ ਹੀ ਦਿਖਾ ਦੇ। ਕੱਦ ਆ ਗਿਆ ਫੁੱਲ ਵੱਡਾ ਤੇ ਉੱਤੋਂ ਚੜਾਈ ਚੜੂਈ, ਜਿਵੇਂ ਮੈਂ ਤੁਹਾਨੂੰ ਦੱਸਦਾ ਹੁੰਨਾ ਵੀ ਮੈਸ ਜਿੰਨੀ ਚੜਾਈ ਹੈ, ਤੇ ਲੰਬਾਈ ਲੰਬੂਈ ਵੀ ਫੁੱਲ ਆ ਤੇ ਗੁਲਾਬੀ ਸਕਿਨ ਚ ਆ ਗਈ ਬਿਲਕੁਲ, ਤੇ ਪ੍ਰਿੰਟ ਵੀ ਇਹਦਾ ਕੋਈ ਟੁੱਟਮਾ ਨਹੀਂ ਹੈਗਾ।
ਹਾਂਜੀ ਬ੍ਰਦਰ। ਹਾਂਜੀ ਬ੍ਰਦਰ।
ਜਿੰਨੇ ਬੱਦਲ ਜੇ ਬਣੇ ਨੇ ਉਹਨਾਂ ਦੇ ਅੰਦਰ ਅੰਦਰ ਹੀ ਬਲੈਕ ਆ, ਬਾਹਰਲੇ ਬੰਨੇ ਨਹੀਂ ਹੈਗਾ ਕਿਤੇ।
ਨਾ ਨਾ ਵੀਰੇ, ਉਹ ਚੱਕਰ ਵਾਲੀ ਗੱਲ ਨਹੀਂ ਹੈਗੀ, ਕ੍ਰਾਸ ਨਹੀਂ ਹੈਗੀ ਵੀਰੇ, ਪਿਓਰ ਹੈ ਪਿਓਰ ਯਾਰ ਜਮਾ, ਜਿਹਨੂੰ ਅਸਲਾ ਕਹਿੰਦੇ ਹੁੰਦੇ ਨੇ ਉਹ ਚੀਜ਼ ਆ।
ਆ ਤੋਰੀਆਂ ਇਹਨੂੰ ਆ ਕੱਚੇ ਵਿਹੜੇ ਕਣੀ ਤੋਰੀ, ਲੰਬਾ ਜਿਹਾ ਗੇੜਾ ਦਵਾ ਦਿਆ ਇਹਨੂੰ।
ਲੈ ਵੀਰੇ ਹੋਰ ਦਿੰਦਾ ਕੱਚੇ ਬੈੜ ਚ ਹੋਰ ਦਿੰਦੇ
ਇਹ ਹੈਗੀ ਆ ਛੇ ਦੰਦ, ਸੂਆ ਦੂਜਾ ਸੂੰਦੀ ਆ, ਪੰਦਰਾਂ ਦਿਨ ਬਾਕੀ ਨੇ। ਪਹਿਲਣ ਦਾ ਪੰਮੇ ਕਿੰਨਾ ਕੁ ਦੁੱਧ ਦੱਸਿਆਗਾ?
ਵੀਰੇ। ਪਹਿਲਾਂ ਦਾ ਇਹਨੇ ਤੀਹ ਲੀਟਰ।
ਤੀਹ ਲੀਟਰ ਦੁੱਧ।
ਹਾਂਜੀ ਹਾਂਜੀ ਬ੍ਰਦਰ, ਗੱਲਾਂ ਦਾ ਨਹੀਂ ਹੈਗਾ ਵੀਰੇ, ਬੈਠ ਦੇ ਹਲੇ ਪੰਦਰਾਂ ਦਿਨ ਪਏ ਨੇ।
ਠੀਕ ਆ ਗੱਲ।
ਹਾਂਜੀ ਹਾਂਜੀ, ਉਹ ਗੱਲ ਨਹੀਂ ਹੈਗੀ ਵੀ ਆਪਣੇ ਝੂਠ ਮਾਰ ਕੇ ਦੇਣਾ, ਮੈਂ ਬਾਰੀ ਬਾਰੀ ਕਹਿਣਾ ਬਾਈ, ਝੂਠ ਤਾਂ ਵੀਰੇ ਆਪਣੇ ਮਾਰ ਕੇ ਦੇਣਾ, ਆਪਣੇ ਸਦਾ ਬਹਾਰ ਕੰਮ ਕਰਨਾ
ਹਾਂਜੀ, ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਵਪਾਰੀ ਵੀਰ ਉਹੀ ਜਾਣਕਾਰੀ ਦੇਊਗਾ ਜਿਹੜੀ ਉਹਨੂੰ ਅੱਗੇ ਤੋਂ ਮਿਲੂਗੀ, ਤੇ ਬਾਕੀ ਤੁਸੀਂ ਨੇ ਜਾਨਵਰ ਨੂੰ ਜੱਜਮੈਂਟ ਕਰਕੇ ਖਰੀਦਣਾ ਹੁੰਦਾ ਆਪਦੀ ਸਮਝ ਨਾਲ।
ਮਿਲੂਗੀ। ਹਾਂਜੀ ਹਾਂਜੀ। ਦੇਖ ਵੀਰੇ ਬੈੜ ਦੀ ਬੂਥ ਦੇਖ ਯਾਰ ਤੂੰ।
ਆ ਆਪਦੀ ਸਮਝ ਨਾਲ ਖਰੀਦਣਾ ਹੁੰਦਾ ਵੀ ਆਪਣੇ ਕੋਲ ਇਹ ਕਿੰਨਾ ਪਾ ਦੂ, ਤੇ ਜਿਹਨੂੰ ਬਰੀਡ ਬਾਰੇ ਜਾਣਕਾਰੀ ਆ ਇੰਨੇ ਪੈਸੇ ਤੇ ਇੰਨੀ ਕੁਆਲਿਟੀ ਦਾ ਜਾਨਵਰ ਉਹੀ ਸੱਜਣ ਖਰੀਦੂਗਾ, ਕਿਉਂਕਿ ਆਮ ਬੰਦੇ ਨੂੰ ਇਹ ਚੀਜ਼ਾਂ ਬਹੁਤ ਮਹਿੰਗੀਆਂ ਲੱਗਣਗੀਆਂ।
ਹਾਂਜੀ ਹਾਂਜੀ ਬ੍ਰਦਰ, ਹਾਂਜੀ ਬਹੁਤ ਮਹਿੰਗੀਆਂ ਲੱਗਦੀਆਂ ਨੇ ਬ੍ਰਦਰ। ਹਾਂਜੀ ਲਓ ਵੀਰੇ ਹੋਰ ਘੁਮਾ ਦਿੰਦੇ ਆ।
ਆ ਘੁਮਾ ਦਿਆ ਇਹਨੂੰ, ਘੁਮਾ ਦੇ ਕੇਰਾਂ ਹੋਰ ਦਬਾ ਦੇ ਕਿਹੜਾ ਲੰਬਾ ਜਾ, ਕਿਉਂਕਿ ਦੇਖਣ ਵਾਲੇ ਸੱਜਣਾ ਦੀ ਹਰੇਕ ਪੱਖ ਤੋਂ ਤਸੱਲੀ ਆਪਾਂ ਕਰਾ ਦਈਏ।
ਹਾਂਜੀ ਬਾਈ, ਹਰੇਕ ਪੱਖ ਤੋਂ ਤਸੱਲੀ ਕਰਾਉਣੀ ਜ਼ਰੂਰੀ ਆ ਬਾਈ, ਅਗਲਾ ਦੂਰੋਂ ਆਉਂਦਾ ਹੁੰਦਾ ਕਈ ਵਾਰੀ।
ਆ ਦਿਖਾ ਦੇ ਇੱਥੋਂ ਗੈਰੀ ਓਏ, ਲੰਬਾਈ ਲੰਬੂਈ, ਕੱਦ ਵਿੱਡ, ਬਾਡੀ ਬੂਡੀ, ਹਰੇਕ ਪੱਖ ਤੋਂ ਜਾਨਵਰ ਬਾਈ ਦੇ ਟੌਪ ਕਲਾਸ ਦੇ ਵਿੱਚ ਆ ਗਏ, ਪੰਜ ਸਟਾਰ ਦੇ ਵਿੱਚ ਆ ਗਏ। ਇਹਦੇ ਸੀਮਨ ਕਿਹੜਾ ਲੱਗਿਆ ਭਵੇਂ?
ਵੀਰੇ ਇਹਦੇ ਵੀ ਸੈਕਸਡ ਲੱਗਿਆ ਹੋਇਆ ਵੀਰੇ, ਉਹ ਆਪਣਾ ਕਾਪੀ ਤੇ ਲਿਖਿਆ ਹੋਇਆ ਡਿਟੇਲ ਵੀਰੇ, ਫਾਰਮ ਦੀ ਬੈੜ ਹੈ।
ਕਿਹੜਾ ਲੱਗ? ਠੀਕ ਆ ਗੱਲ।
ਹਾਂਜੀ ਹਾਂਜੀ ਬ੍ਰਦਰ।
ਇਹਦੇ ਵੀ ਬਾਈ ਕਹਿੰਦਾ ਸੈਕਸਡ ਲੱਗਿਆ, ਉਹ ਲਿਖਿਆ ਪਿਆ, ਉਹ ਸਿਸਟਮ ਸਾਰਾ ਤੁਹਾਨੂੰ ਡਿਟੇਲ ਫੁੱਲ ਮਿਲੂਗੀ।
ਹਾਂਜੀ ਵੀਰੇ, ਡਿਟੇਲ ਮੈਂ ਦੂੰਗਾ ਸਾਰੀ ਬੰਦੇ ਨੂੰ।
ਇਹਦੇ ਪੰਮੇ ਪੈਸੇ ਕਿੰਨੇ ਲੈ ਲਾਂਗੇ ਆਪਾਂ? ਫਿਰ?
ਪੈਸੇ ਵੀਰੇ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਏ ਵੀਰੇ ਮੁੱਲ ਹੈ, ਤੇ ਇੱਕ ਲੱਖ ਪੰਜ ਹਜ਼ਾਰ ਦੀ ਬਾਈ ਦੇਣੀ ਹੈ,
ਇੱਕ ਲੱਖ ਤੇ ਪੰਜ ਦੀ ਦੇ ਦਾਂਗੇ ਇਹ ਆ ਦੇਣੇ ਦੇ।
ਦੇਣੀ ਹੈ ਬਾਈ। ਹਾਂ ਮੇਰਾ ਵੀਰ ਬਣ ਕੇ ਬਾਈ ਉਹੀ ਫੋਨ ਲਾਵੇ ਬਾਈ, ਭਲਾ ਲੇਵੇ ਲੂਵੇ ਦਾ ਬਾਈ ਹਲੇ ਬੱਟ ਦੇਖ ਬਾਈ ਕਿੰਨੇ ਪਏ ਨੇ ਬਾਈ, ਰੱਖੂ ਟਾਈਟ ਦੇਖ, ਇਹ ਇੱਥੇ ਹੀ ਰੱਖਣਾ, ਇੱਥੇ ਹੀ ਰੱਖਣਾ ਬਾਈ ਬੈਠ ਨੇ ਲੇਵਾ।
ਠੀਕ ਆ ਗੱਲ। ਹਾਂ, ਤੇ ਬਣਾਊਗੀ ਸਿਸਟਮ ਪੂਰਾ ਹਨਾ, ਫਿਕਸ ਰੱਖੋ। ਠੀਕ ਆ ਗੱਲ।
ਦੇਖ ਵੀਰੇ ਲੈ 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 ਵੀਰੇ ਲੈ ਦੇਖ।
ਤੇ ਫਾਸਮਾ ਰੱਖੂ ਆਰਡਰ ਚੌੜਾ ਪੂਰਾ ਹਨਾ।
ਹਾਂ ਵੀਰੇ,
ਆ ਇਹ ਬਾਈ ਕਹਿੰਦਾ ਦੇਵਾਂਗੇ ਇੱਕ ਲੱਖ ਤੇ ਪੰਜ ਹਜ਼ਾਰ ਦੀ। ਨੰਬਰ ਬੋਲ ਦਿਓ ਜੀ ਆਪਣਾ,
ਨੰਬਰ ਵੀਰੇ ਅਠਾਨਵੇਂ ਸੱਤ ਸੌ ਬਹੱਤਰ ਅਠਾਰਾਂ ਸੱਤ ਛਪੰਜਾ, ਅਠਾਨਵੇਂ ਸੱਤ ਸੌ ਬਹੱਤਰ ਅਠਾਰਾਂ ਸੱਤ ਛਪੰਜਾ ਬ੍ਰਦਰ,
ਘੇਰਾ ਹੋਰ ਬੋਲ ਦਿਓ। ਆ ਪਿੰਡ ਬਾਈ ਦਾ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ, ਜ਼ਿਲ੍ਹਾ ਸੰਗਰੂਰ।
ਸੰਗਰੂਰਾ।
ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਨਗੀਨਾ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।